ਅਟਾਰੀ ਵਾਹਗਾ ਸਰਹੱਦ ਦੇ ਉੱਤੇ ਇਸ ਵਕਤ ਅਸੀਂ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ ਅਟਾਰੀ ਵਾਹਗਾ ਸਰਹੱਦ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਰਬਜੀਤ ਕੌਰ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲਾ ਜੱਥਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Pakistan ਰਵਾਨਾ ਕੀਤਾ ਗਿਆ ਸੀ, ਤਾਂ ਉਸ ਜਥੇ ਦੇ ਵਿੱਚ ਇੱਕ ਮਹਿਲਾ ਸਰਬਜੀਤ ਕੌਰ ਵੀ ਸੀ। ਤਾਂ ਸਰਬਜੀਤ ਕੌਰ ਉਸ ਜਥੇ ਦੇ ਵਿੱਚ Pakistan ਦੇ ਵੱਲ ਰਵਾਨਾ ਹੁੰਦੀ ਹੈ, ਪਰ ਸਾਰਾ ਜੱਥਾ ਵਾਪਸ ਆ ਜਾਂਦਾ ਹੈ, ਤਾਂ ਸਰਬਜੀਤ ਕੌਰ ਵਾਪਸ ਨਹੀਂ ਆਉਂਦੀ, ਜਿਸ ਤੋਂ ਬਾਅਦ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ Pakistan ਦੇ ਵੱਲੋਂ ਵੀ ਤਾਂ ਹਿੰਦੁਸਤਾਨ ਦੇ ਵੱਲੋਂ ਵੀ, ਪਰ ਸਰਬਜੀਤ ਕੌਰ ਦਾ ਕੋਈ ਪਤਾ ਨਹੀਂ ਲੱਗਦਾ। ਉਸ ਤੋਂ ਬਾਅਦ ਕੁਝ ਸਮੇਂ ਬਾਅਦ, ਦੋ ਮਹੀਨੇ ਬਾਅਦ ਪਤਾ ਲੱਗਦਾ ਹੈ ਕਿ ਸਰਬਜੀਤ ਕੌਰ ਜਿਹੜੀ ਹੈ ਉਹ Pakistan ਦੇ ਵਿੱਚ ਹੀ ਰਹਿ ਗਈ ਹੈ, ਜਿੱਥੇ ਉਸ ਦਾ ਨਾਮ ਨੂਰ ਹੁਸੈਨ ਪੈ ਚੁੱਕਿਆ। ਤਾਂ ਫਿਲਹਾਲ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅਟਾਰੀ ਵਾਹਗਾ ਸਰਹੱਦ ਦੀ, ਜਿਸ ਥਾਂ ਦੇ ਉੱਤੇ ਕੁਝ ਹੀ ਸਮੇਂ ਤੱਕ ਅਸੀਂ ਕਹਿ ਸਕਦੇ ਹਾਂ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੂੰ ਅਟਾਰੀ ਵਾਹਗਾ ਸਰਹੱਦ ਤੋਂ ਭਾਰਤ ਵੱਲ ਨੂੰ ਭੇਜਿਆ ਜਾਏਗਾ, ਕਿਉਂਕਿ Pakistan ਦੇ ਵੱਲੋਂ ਸਰਬਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਸਰਬਜੀਤ ਕੌਰ Pakistan ਜਾ ਕੇ ਨੂਰ ਹੁਸੈਨ, ਆਪਣਾ ਨਾਮ ਬਦਲਿਆ ਸੀ, ਨੂਰ ਹੁਸੈਨ ਬਣ ਗਈ, ਤਾਂ ਇਸਲਾਮ ਧਰਮ ਵੀ ਕਬੂਲ ਕੀਤਾ ਸੀ। ਤੁਹਾਨੂੰ ਦੱਸ ਦਈਏ ਕਿ ਤਾਂ ਉਸ Pakistan ਇਲਾਕੇ ਦੇ ਪੈੜੋਵਾਲ ਤੇ ਰਹਿਣ ਵਾਲੇ ਨਾਸਿਰ ਦੇ ਨਾਲ ਵਿਆਹ ਕੀਤਾ ਸੀ, ਨੂਰ ਹੁਸੈਨ ਦੇ ਵੱਲੋਂ ਵਿਆਹ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ Pakistan ਦੇ ਹਰ ਵਸਨੀਕ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਸੀ ਕਿ ਨੂਰ ਹੁਸੈਨ ਯਾਨੀ ਕਿ ਸਰਬਜੀਤ ਕੌਰ ਨੂੰ ਵਾਪਸ ਭੇਜਿਆ ਜਾਵੇ, ਜਿਸ ਤੋਂ ਬਾਅਦ ਜਿਸ ਤੋਂ ਬਾਅਦ Pakistan ਦੇ ਵੱਲੋਂ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ ਸੀ। ਕਪੂਰਥਲਾ ਵਿੱਚ ਸਿੱਖ ਧਰਮ ਦੇ ਨਾਲ ਸੰਬੰਧਿਤ ਸਰਬਜੀਤ ਕੌਰ Pakistan ਦੇ ਵਿੱਚ ਜਾ ਕੇ ਇਸਲਾਮ ਧਰਮ ਕਬੂਲ ਕੀਤਾ, ਆਪਣਾ ਨਾਮ ਨੂਰ ਹੁਸੈਨ ਰੱਖਿਆ, ਜਿਸ ਤੋਂ ਬਾਅਦ ਉੱਥੋਂ ਉੱਥੋਂ ਦੇ ਜਿਹੜੇ ਨੌਜਵਾਨ ਹੈ, ਜਿਹੜਾ ਉੱਥੋਂ ਦਾ ਨੌਜਵਾਨ ਹੈ ਜਿਹਦਾ ਨਾਮ ਨਾਸਿਰ ਹੈ, ਉਹਦੇ ਨਾਲ ਵਿਆਹ ਕਰਵਾਇਆ। ਤਾਂ ਜਿਸ ਤੋਂ ਬਾਅਦ ਕਾਫੀ ਜਿਹੜਾ ਮੁੱਦਾ ਇਹ ਸੋਸ਼ਲ ਮੀਡੀਆ ਦੇ ਨਾਲ ਨਾਲ ਟੀਵੀ ਚੈਨਲਾਂ ਦੇ ਉੱਤੇ ਕਾਫੀ ਪ੍ਰਫੁੱਲਿਤ ਹੋਇਆ ਸੀ, ਜਿਸ ਤੋਂ ਬਾਅਦ Pakistan ਦੇ ਵੱਲੋਂ ਹੁਣ ਐਕਸ਼ਨ ਲੈਂਦਿਆਂ ਹੋਇਆਂ Pakistan ਦੇ ਵੱਲੋਂ ਸਰਬਜੀਤ ਕੌਰ ਉਰਫ ਨੂਰ ਹੁਸੈਨ ਨੂੰ ਡਿਪੋਰਟ ਕਰ ਦਿੱਤਾ ਗਿਆ। ਤਾਂ ਹੋ ਸਕਦਾ ਹੈ ਕਿ ਕੁਝ ਸਮੇਂ ਤੱਕ ਨੂਰ ਹੁਸੈਨ ਉਰਫ ਜਿਹੜੀ Pakistan ਤੋਂ ਜਿਹੜੀ ਨੂਰ ਹੁਸੈਨ ਬਣੀ ਹੈ, ਜਿਹੜੀ ਸਰਬਜੀਤ ਕੌਰ, ਉਹਨੂੰ ਇਧਰੋਂ ਦੀ ਵਾਪਸ ਭੇਜਿਆ ਜਾਵੇ। ਤਾਂ ਹੋ ਸਕਦਾ ਹੈ ਕਿ ਏਜੰਸੀਆਂ ਦੇ ਵੱਲੋਂ ਅਟਾਰੀ ਵਾਹਗਾ ਸਰਹੱਦ ਦੇ ਉੱਤੇ ਹੀ ਉਸ ਨੂੰ ਆਪਣੇ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਾਵੇ, ਤਾਂ ਮੀਡੀਆ ਤੋਂ ਹੋ ਸਕਦਾ ਕਿ ਦੂਰੀ ਬਣਾਈ ਜਾਵੇ। ਪਰ ਫਿਲਹਾਲ ਦੀ ਘੜੀ ਇੰਤਜ਼ਾਰ ਜਿਹੜਾ ਵਾ ਉਹ ਜ਼ਰੂਰ ਮੀਡੀਆ ਦੇ ਕਰਮਚਾਰੀ ਜਾਂ ਫਿਰ ਹੋਰ ਤਮਾਮ ਏਜੰਸੀਆਂ ਦੇ ਜਿਹੜੇ ਅਧਿਕਾਰੀ ਨੂੰ ਇੰਤਜ਼ਾਰ ਜ਼ਰੂਰ ਕਰਦੇ ਪਏ, ਪਰ ਦੇਖਣਾ ਹੋਏਗਾ ਕਿ ਸਰਕਾਰ ਦਾ ਅਗਲਾ ਐਕਸ਼ਨ ਕੀ ਹੋਏਗਾ, ਫੈਸਲਾ ਕੀ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਗਵਾਂਢੀ ਮੁਲਕ ਦੇ ਨਾਲ, Pakistan ਦੇ ਨਾਲ ਪਹਿਲਾਂ ਹੀ ਬਹੁਤ ਸਾਰੇ ਮਤਭੇਦ ਚੱਲਦੇ ਪਏ ਨੇ, ਤਾਂ ਕੋਈ ਵੀ ਰਿਸਕ ਸ਼ਾਇਦ ਅਸੀਂ ਕਹਿ ਸਕਦੇ ਕਿ ਭਾਰਤ ਸਰਕਾਰ ਦੇ ਵੱਲੋਂ ਨਹੀਂ ਲਿੱਤਾ ਜਾਏਗਾ। ਜਿੱਦਾਂ ਹੀ ਸਰਬਜੀਤ ਕੌਰ Pakistan ਤੋਂ ਭਾਰਤ ਵੱਲ ਐਂਟਰ ਹੋਏਗੀ, ਏਜੰਸੀਆਂ ਜਿਹੜੀਆਂ ਨੇ ਉਹ ਆਪਣੀ ਹਿਰਾਸਤ ਵਿੱਚ ਸਰਬਜੀਤ ਕੌਰ ਨੂੰ ਲੈਣਗੀਆਂ, ਤਾਂ ਉਹਦੇ ਕੋਲੋਂ ਪੁੱਛਗਿੱਛ ਕੀਤੀ ਜਾਏਗੀ, ਪੂਰੀ ਜਾਂਚ ਕੀਤੀ ਜਾਏਗੀ। ਕਰੀਬ ਇੱਕ ਤੋਂ ਦੋ ਦਿਨ ਲਗਾਤਾਰ ਉਹਦੀ ਜਾਂਚ ਹੋਏਗੀ। ਜਾਂਚ ਤੋਂ ਬਾਅਦ ਉਸ ਨੂੰ ਉਸਦੇ ਪਿੰਡ ਸ਼ਾਇਦ ਛੱਡ ਦਿੱਤਾ ਜਾਏਗਾ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਅ, ਪ੍ਰਸ਼ਾਸਨ ਦਾ, ਏਜੰਸੀਆਂ ਦਾ ਅਗਲਾ ਕਦਮ ਕੀ ਹੋਏਗਾ। ਪਰ ਫਿਲਹਾਲ ਦੀ ਘੜੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਅਟਾਰੀ ਵਾਹਗਾ ਸਰਹੱਦ ਦੀ, ਜਿੱਥੇ ਕੁਝ ਸਮਾਂ ਰਹਿ ਚੁੱਕਿਆ ਸਰਬਜੀਤ ਕੌਰ Pakistan ਤੋਂ ਡਿਪੋਰਟ ਹੋ ਕੇ ਇਸ ਰਸਤਿਓਂ ਭਾਰਤ ਦੇ ਵਿੱਚ ਐਂਟਰ ਹੋਏਗੀ। ਮੀਡੀਆ ਦੇ ਸਾਹਮਣੇ ਅ, ਹੁੰਦੀ ਹੈ ਜਾਂ ਨਹੀਂ ਹੁੰਦੀ, ਅ, ਏਜੰਸੀਆਂ ਵੱਲੋਂ ਉਹਨੂੰ ਉੱਥੋਂ ਹੀ ਬਾਰਡਰ ਦੇ ਉੱਤੋਂ ਹੀ ਹਿਰਾਸਤ ਵਿੱਚ ਲਿੱਤਾ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਵੱਡੀ ਖਬਰ ਅਸੀਂ ਕਹਿ ਸਕਦੇ ਕਿ ਇਹ ਸਾਹਮਣੇ ਜ਼ਰੂਰ ਆ ਰਹੀ ਹੈ ਕਿ ਸਰਬਜੀਤ ਕੌਰ, ਜਿਹੜੀ ਕਿ ਐਸਜੀਪੀਸੀ ਦੇ ਜੱਥੇ ਦੇ ਵਿੱਚ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਵਾਸਤੇ ਐਸਜੀਪੀਸੀ ਦੇ ਜੱਥੇ ਦੇ ਵਿੱਚ Pakistan ਦੇ ਵੱਲ ਰਵਾਨਾ ਹੋਈ ਸੀ, ਤਾਂ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਸਰਬਜੀਤ ਕੌਰ ਜੱਥੇ ਦੇ ਨਾਲ ਵਾਪਸ ਨਹੀਂ ਆਈ। ਤੁਹਾਨੂੰ ਦੱਸ ਦਈਏ ਕਿ ਦੋ ਮਹੀਨੇ ਲਗਾਤਾਰ ਸਰਬਜੀਤ ਕੌਰ ਦੀ ਭਾਲ ਲਗਾਤਾਰ ਰਹੀ ਸੀ, ਭਾਰਤ ਦੇ ਵਿੱਚ ਲਗਾਤਾਰ ਭਾਲ ਕੀਤੀ ਜਾਂਦੀ ਸੀ, ਤਾਂ Pakistan ਦੇ ਵਿੱਚ ਵੀ ਉਹ ਗੁਪਤ ਤਰੀਕੇ ਦੇ ਨਾਲ ਅ, ਰਹਿ ਰਹੀ ਸੀ। ਦੋ ਮਹੀਨੇ ਬਾਅਦ ਜਦੋਂ Pakistan ਸਰਕਾਰ ਨੂੰ ਪਤਾ ਲੱਗਾ ਕਿ ਇਹ ਜਿਹੜੀ ਸਰਬਜੀਤ ਕੌਰ ਆ ਇਸ Pakistan ਦੇ ਵਿੱਚ ਇਸ ਪਿੰਡ ਦੇ ਵਿੱਚ ਹੈਗੀ ਆ, ਉਸ ਤੋਂ ਬਾਅਦ ਸ਼ਾਇਦ ਅ, Pakistan ਦੇ ਵੱਲੋਂ ਐਕਸ਼ਨ ਲੈਂਦਿਆਂ ਹੋਇਆਂ ਸਰਬਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ। ਤਾਂ ਕੁਝ ਹੀ ਸਮੇਂ ਤੱਕ ਸਰਬਜੀਤ ਕੌਰ ਇਸ ਰਸਤਿਓਂ ਭਾਰਤ ਦੇ ਵਿੱਚ ਐਂਟਰ ਹੋ ਸਕਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Attari Wagah ਸਰਹੱਦ।